Punjab Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ Bikramjeet singh, ਟੀ ਟਾਈਮ ਨਿਊਜ਼ ਲੈ ਕੇ ਹਾਜ਼ਰ ਹਾਂ। ਪਹਿਲੇ ਗੇੜ ਦੀਆਂ 63% ਤੋਂ ਵੱਧ ਹੋਈ ਪੋਲਿੰਗ। ਝੱਖੜ ਗੜੇ ਨਾਲ ਪੰਜਾਬ 'ਚ ਹੋਇਆ ਵੱਡਾ ਫਸਲੀ ਨੁਕਸਾਨ। ਇਜ਼ਰਾਈਲ ਵੱਲੋਂ ਈਰਾਨ ਦੇ ਪਰਮਾਣੂ ਟਿਕਾਣੇ ਤੇ ਹਮਲਾ। ਸੰਗਰੂਰ ਜੇਲ੍ਹ ਵਿੱਚ ਕੈਦੀਆਂ ਦੀ ਲੜਾਈ ਵਿੱਚ ਦੋ ਦੀ ਮੌਤ ਤੇ ਦੋ ਹੋਏ ਜ਼ਖਮੀ। ਜ਼ਮਾਨਤ ਲਈ ਅਧਰੰਗ ਦਾ ਜੋਖਮ ਨਹੀਂ ਉਠਾ ਸਕਦਾ, ਇਹ ਬਿਆਨ ਹੈ ਕੇਜਰੀਵਾਲ ਵੱਲੋਂ। ਭਾਜਪਾ ਉਮੀਦਵਾਰ ਦਾ ਕਿਸਾਨਾਂ ਵੱਲੋਂ ਵਿਰੋਧ ਜਾਰੀ। ਵਿਜੇ ਸਾਂਪਲਾ ਚੱਲ ਰਹੇ ਹਨ ਸਿਆਸੀ ਦੁਚਿੱਤੀ ਦੇ ਵਿੱਚ। ਅਕਾਲੀ ਦਲ ਦੇ ਸੰਪਰਕ 'ਚ ਆਏ ਬੈਂਸ ਭਰਾ। ਸ਼੍ਰੋਮਣੀ ਅਕਾਲੀ ਦਲ ਮਾਨ ਨੇ ਫਤਿਹਗੜ੍ਹ ਤੇ ਚੰਡੀਗੜ੍ਹ ਤੋਂ ਉਮੀਦਵਾਰ ਐਲਾਨੇ। ਚੋਣਾਂ ਵਿੱਚ ਅਮਨ ਕਾਨੂੰਨ ਦੀ ਸਥਿਤੀ ਵਿਗੜੀ, ਇਹ ਬਿਆਨ ਹੈ ਪ੍ਰਤਾਪ ਸਿੰਘ ਬਾਜਵਾ ਵੱਲੋਂ। ਆਪ ਵਿਰੁੱਧ ਆਵਾਜ਼ ਬੁਲੰਦ ਕਰਨ ਵਾਲਿਆਂ ਨੂੰ ਸਰਕਾਰ ਜੇਲ੍ਹਾਂ ਵਿੱਚ ਸੁੱਟ ਰਹੀ ਹੈ, ਇਹ ਬਿਆਨ ਹੈ ਸੁਖਪਾਲ ਸਿੰਘ ਖਹਿਰਾ ਵੱਲੋਂ। ਪਟਿਆਲਾ ਵਿੱਚ ਕਾਂਗਰਸ ਦੇ ਬਾਗੀ ਸੁਰਾਂ ਵੱਲੋਂ ਅੱਜ ਰਾਜਪੁਰਾ ਵਿਖੇ ਹੋਵੇਗਾ ਸ਼ਕਤੀ ਪ੍ਰਦਰਸ਼ਨ। ਸ਼ੰਭੂ ਤੀਜੇ ਦਿਨ ਵੀ ਕਿਸਾਨ ਮੋਰਚੇ ਤੇ ਡਟੇ ਰਹੇ। ਬੰਬੀਹਾ ਗੈਂਗ ਦੇ ਦੋ ਮੈਂਬਰ ਗ੍ਰਿਫਤਾਰ। ਨੌਜਵਾਨ 4 ਮਈ ਤੱਕ ਬਣਾ ਸਕਦੇ ਹਨ ਵੋਟ, ਇਹ ਬਿਆਨ ਹੈ ਚੋਣ ਅਧਿਕਾਰੀ ਪੰਜਾਬ ਵੱਲੋਂ। ਅਸ਼ਲੀਲ ਸਮੱਗਰੀ 'ਚ ਬੱਚਿਆਂ ਦੀ ਵਰਤੋਂ ਗੰਭੀਰ ਚਿੰਤਾ ਦਾ ਵਿਸ਼ਾ, ਸੁਪਰੀਮ ਕੋਰਟ। ਸਕਾਟਲੈਂਡ 'ਚ ਦੋ ਭਾਰਤੀ ਡੁੱਬੇ। ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ 'ਚ ਵਿਰੋਧੀਆਂ ਨੂੰ ਘੇਰਿਆ ਜਾ ਰਿਹਾ ਹੈ। ਸੰਗਰੂਰ ਢੀਂਡਸਾ ਵੱਲੋਂ ਸਮਰਥਕਾਂ ਨਾਲ ਅੱਜ ਕੀਤੀ ਜਾਵੇਗੀ ਵਿਸ਼ੇਸ਼ ਬੈਠਕ। ਸਿਆਸੀ ਹਿੱਤਾਂ ਕਰਕੇ ਭਾਜਪਾ ਕਰਦੀ ਹੈ ਖੂਨ ਖਰਾਬਾ, ਇਹ ਬਿਆਨ ਹੈ ਮਮਤਾ ਬੈਨਰਜੀ ਵੱਲੋਂ। ਸੋ ਇਹ ਸਨ ਅੱਜ ਦੀਆਂ ਮੁੱਖ ਖਬਰਾਂ ਤੇ ਕੁਝ ਖਬਰਾਂ ਤੇ ਚਰਚਾ ਕਰਾਂਗੇ। ਕੱਲ੍ਹ ਪਹਿਲੇ ਗੇੜ ਦੇ ਵਿੱਚ 102 ਸੀਟਾਂ ਤੇ ਕੱਲ੍ਹ ਚੋਣਾਂ ਜਿਹੜੀਆਂ ਹੋਈਆਂ ਨੇ, ਇਹਨਾਂ ਚੋਣਾਂ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਕਿਤੇ ਨਾ ਇੱਕਾ ਦੁੱਕਾ ਘਟਨਾਵਾਂ ਨੂੰ ਲੈ ਕੇ ਬੜੇ ਹੀ ਸ਼ਾਂਤੀਮਈ ਤਰੀਕੇ ਦੇ ਨਾਲ ਇਹ ਚੋਣਾਂ ਹੋ ਨਿਬੜੀਆਂ ਨੇ। ਜੇ ਪ੍ਰਤੀਸ਼ਤਤਾ ਦੀ ਗੱਲ ਕਰੀਏ ਤੇ 62% ਤੋਂ ਵੱਧ ਪੋਲਿੰਗ ਇਸ ਪਹਿਲੇ ਗੇੜ ਦੇ ਵਿੱਚ ਹੋਈ ਹੈ। ਸੋ ਪੋਲਿੰਗ ਕਿਤੇ ਨਾ ਕਿਤੇ ਘੱਟ ਹੋਣ ਦਾ ਸੰਕੇਤ ਵੀ ਦਿੰਦੀ ਹੈ। ਅਗਲਾ ਜਿਹੜਾ ਸਟੈਪ ਜਾਰੀ ਹੈ, ਜੋ ਸੱਤ ਪੜਾਵਾਂ ਦੇ ਵਿੱਚ ਦੇਸ਼ ਭਰ ਦੇ ਵਿੱਚ ਇਹ ਸਾਡੀਆਂ ਚੋਣਾਂ ਹੋਣੀਆਂ ਨੇ। ਸੋ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਭਾਜਪਾ ਵੱਲੋਂ ਜਿੱਥੇ ਜਿੱਥੇ ਆਪਣੇ ਉਮੀਦਵਾਰ ਐਲਾਨੇ ਗਏ ਹਨ, ਉੱਥੇ ਉੱਥੇ ਵਿਰੋਧ ਜਾਰੀ ਹੈ। ਪਟਿਆਲਾ, ਫਰੀਦਕੋਟ, ਅੰਮ੍ਰਿਤਸਰ ਦੇ ਵਿੱਚ ਰੋਜ਼ਾਨਾ ਹੀ ਕਿਸਾਨਾਂ ਵੱਲੋਂ ਘੇਰਨ ਦੀਆਂ ਜਿਹੜੀਆਂ ਖਬਰਾਂ ਨੇ ਆ ਰਹੀਆਂ ਨੇ। ਕਿਤੇ ਨਾ ਕਿਤੇ ਕਿਸਾਨਾਂ ਜਦੋਂ ਘੇਰਿਆ ਜਾਂਦਾ ਕਿਸਾਨਾਂ ਵੱਲੋਂ ਤੇ ਪੁਲਿਸ ਸੁਰੱਖਿਆ ਬਲ ਉੱਥੇ ਵੱਡੀ ਪੱਧਰ ਤੇ ਲਾਏ ਜਾਂਦੇ ਨੇ, ਕਿਤੇ ਨਾ ਕਿਤੇ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ ਹੈ। ਇਸ ਦੇ ਨਾਲ ਹੀ ਹੋਰ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ, ਕਾਂਗਰਸ, ਅਕਾਲੀ ਦਲ ਤੇ ਸਿਮਰਨਜੀਤ ਸਿੰਘ ਮਾਨ ਗਰੁੱਪ ਵੱਲੋਂ ਵੀ ਆਪਣੇ ਜਿਹੜੇ ਉਮੀਦਵਾਰ ਐਲਾਨੇ ਨੇ, ਉਹਨਾਂ ਉਮੀਦਵਾਰਾਂ ਦਾ ਜਿਹੜਾ ਚੋਣ ਪ੍ਰਚਾਰ ਵੀ ਭਖਦਾ ਨਜ਼ਰ ਆ ਰਿਹਾ ਹੈ। ਲੇਕਿਨ ਚੋਣ ਪ੍ਰਚਾਰ ਤੋਂ ਪਹਿਲਾਂ ਹੀ ਕੱਲ੍ਹ ਹਨੇਰੀ ਤੇ ਝੱਖੜ ਦੇ ਚੱਲਦਿਆਂ ਜਿਹੜੀ ਕਣਕ ਦੀ ਫਸਲ ਵਾਢੀ ਦਾ ਸੀਜ਼ਨ ਜਿਹੜਾ ਚੱਲ ਰਿਹਾ ਸੀ, ਵੱਡਾ ਨੁਕਸਾਨ ਪੰਜਾਬ ਦੇ ਵਿੱਚ ਹੋਇਆ ਹੈ। ਤੋਂ ਇਸੇ ਝੱਖੜ ਦੇ ਮੀਂਹ ਦੇ ਕਾਰਨ ਕਿਤੇ ਨਾ ਕਿਤੇ ਗੜੇ ਵੀ ਪਏ ਨੇ ਤੇ ਖਾਸ ਕਰਕੇ ਜਿਹੜੀ ਫਸਲ ਹੈ ਕਣਕ ਦੀ, ਜਿਹੜੀ ਉਹ ਫਸਲ ਹੈ ਉਹ ਵਿਛ ਜਾਂਦੀ ਹੈ, ਉਹ ਕਿਸਾਨ ਲਈ ਸਭ ਤੋਂ ਔਖਾ ਕਾਰਜ ਹੁੰਦਾ ਹੈ। ਉਧਰੋਂ ਮੁੱਖ ਮੰਤਰੀ ਨੇ ਕਿਹਾ ਵੀ ਇੱਕ ਇੱਕ ਜਿਹੜਾ ਦਾਣਾ ਮੰਡੀ ਦੇ ਵਿੱਚੋਂ ਚੁੱਕ ਲਿਆ ਜਾਵੇਗਾ ਤੇ ਡਾਇਰੈਕਟਰ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਪੰਜਾਬ ਭਰ ਦੇ ਵਿੱਚ, ਜਿੱਥੇ ਜਿੱਥੇ ਵੀ ਕਿਤੇ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਕਿਸਾਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇਗਾ। ਉਧਰੋਂ ਪਟਿਆਲਾ ਦੇ ਵਿੱਚ ਕਾਂਗਰਸ ਦੇ ਜਿਹੜੇ ਬਾਗੀ ਸੁਰ ਸਨ, ਜਦੋਂ ਦੀ ਗਾਂਧੀ ਨੂੰ ਟਿਕਟ ਮਿਲੀ ਹੈ। ਭਾਵੇਂ ਕਿ ਗਾਂਧੀ ਆਪਣੇ ਚੋਣ ਪ੍ਰਚਾਰ ਦੇ ਵਿੱਚ ਰੁੱਝ ਗਏ ਹਨ, ਬਹੁਤ ਸਾਰੇ ਹਲਕੇ ਵੀ ਉਹਨਾਂ ਨੇ ਕਵਰ ਕਰ ਲਏ ਹਨ। ਕਿਤੇ ਨਾ ਕਿਤੇ ਜਿਹੜੀ ਲੀਡਰਸ਼ਿਪ ਹੈ ਕਾਂਗਰਸ ਦੀ, ਉਹ ਲੀਡਰਸ਼ਿਪ ਜਿਹੜੀ ਲੰਬੇ ਸਮੇਂ ਤੋਂ ਜਿਹੜੀ ਪਟਿਆਲਾ ਦਾ ਜਿਹੜਾ ਸਿਸਟਮ ਹੈ, ਜਿਹੜਾ ਸਿਆਸੀ ਢਾਂਚਾ ਉਸ ਨੂੰ ਚਲਾ ਰਹੀ ਹੈ, ਉਹ ਨੇਤਾ ਦੇ ਨਜ਼ਰ ਨਹੀਂ ਆ ਰਹੇ। ਉਹਨਾਂ ਦੇ ਵਿੱਚ ਲਾਲ ਸਿੰਘ ਹੈ, ਹਰਦਿਆਲ ਕੰਬੋਜ ਹੈ, ਮਦਨ ਲਾਲ ਜਲਾਲਪੁਰ ਨੇ, ਨਿਰਮਲ ਸਿੰਘ ਹੈ ਅਤੇ ਹੋਰ ਕਈ ਜਿਹੜੇ ਨੇ ਕਾਂਗਰਸ ਦੇ ਸੀਨੀਅਰ ਆਗੂ ਨੇ। ਸੋ ਉਹਨਾਂ ਵੱਲੋਂ ਅੱਜ ਰਾਜਪੁਰਾ ਦੇ ਵਿੱਚ ਇੱਕ ਬੈਠਕ ਕੀਤੀ ਗਈ ਹੈ। ਸੋ ਲਾਲ ਸਿੰਘ ਵੱਲੋਂ ਆਪਣੇ ਪੇਜ ਤੇ ਪਾ ਕੇ ਵੱਧ ਤੋਂ ਵੱਧ ਸ਼ਹਿਰੀ ਤੇ ਪੇਂਡੂ ਸੈਕਟਰ ਤੋਂ, ਦਿਹਾਤੀ ਸੈਕਟਰ ਤੋਂ ਵੱਧ ਤੋਂ ਵੱਧ ਵਰਕਰਾਂ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਸੋ ਰਾਜਾ ਵੜਿੰਗ ਨੇ ਜਿਹੜੇ, ਉਹ ਵੀ ਰਾਜਪੁਰਾ ਦੇ ਵਿੱਚ ਪਹੁੰਚ ਰਹੇ ਨੇ। ਵੇਖਣਾ ਹੋਵੇਗਾ ਵੀ ਅੱਜ ਕਾਂਗਰਸ ਵੱਲੋਂ ਜਿਹੜਾ ਇਹ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਸ ਦੀਆਂ ਕਨਸੋਹਾਂ ਕੀ ਹਨ। ਸੋ ਬਹੁਤ ਸਾਰੇ ਲੋਕਾਂ ਦੀਆਂ ਨਜ਼ਰਾਂ ਅੱਜ ਰਾਜਪੁਰਾ ਦੇ ਉੱਪਰ ਫੋਕਸ ਹਨ, ਕਾਂਗਰਸ ਦੇ ਉੱਪਰ ਫੋਕਸ ਹਨ ਵੀ ਅੱਜ ਉਹਨਾਂ ਲੀਡਰਾਂ ਵੱਲੋਂ, ਸੀਨੀਅਰ ਲੀਡਰਾਂ ਵੱਲੋਂ ਕਿੱਦਾਂ ਦਾ ਬਿਆਨ ਦਿੱਤਾ ਜਾਂਦਾ ਹੈ, ਕੀ ਉੱਥੇ ਚਰਚਾ ਹੋਵੇਗੀ, ਕੀ ਵਰਕਰਾਂ ਨੂੰ ਕਿਹਾ ਜਾਵੇਗਾ, ਕਿਉਂਕਿ ਇਹ ਗੱਲ ਕਹੀ ਜਾ ਰਹੀ ਵੀ ਰਾਜਾ ਜਿਹੜੇ ਵੜਿੰਗ ਨੇ ਉੱਥੇ ਪਹੁੰਚ ਰਹੇ ਨੇ, ਤਾਂ ਇਹ ਗੱਲ ਬਿਲਕੁਲ ਅੰਦਰੋਂ ਸਾਫ਼ ਝਲਕਦੀ ਨਜ਼ਰ ਆ ਰਹੀ ਵੀ ਕਿਤੇ ਨਾ ਕਿਤੇ ਉਹ ਬਾਗੀ ਸੁਰ ਵਿੱਚ ਨਹੀਂ, ਮੈਨੂੰ ਲੱਗਦਾ ਵੀ ਸ਼ਾਇਦ ਕਾਂਗਰਸ ਦਾ ਇੱਕ ਪ੍ਰਦਰਸ਼ਨ ਹੈ, ਵੱਡਾ ਸ਼ਕਤੀ ਪ੍ਰਦਰਸ਼ਨ ਹੈ, ਜਿਹਦੇ ਵਿੱਚ ਕਿਉਂਕਿ ਹਰ ਲੀਡਰ ਨੂੰ ਆਪਣਾ ਅਧਿਕਾਰ ਹੈ, ਜਿਹੜੀਆਂ ਨਾਰਾਜ਼ਗੀਆਂ ਜਿਹੜੀਆਂ ਜਤਾਈ ਜਾਂਦੀਆਂ ਨੇ, ਇਕੱਲੀ ਪਟਿਆਲਾ ਸੀਟ ਤੇ ਨਹੀਂ ਬਲਕਿ ਹਰ ਹਲਕੇ ਦੇ ਵਿੱਚ ਜਿਹੜੀਆਂ ਹੈਗੀਆਂ ਨਾਰਾਜ਼ਗੀਆਂ ਸਾਹਮਣੇ ਆਈਆਂ ਨੇ, ਚਾਹੇ ਉਹ ਜਲੰਧਰ ਸੀ, ਚਾਹੇ ਉਹ ਫਰੀਦਕੋਟ ਹੈ, ਚਾਹੇ ਅਨੰਦਪੁਰ ਸਾਹਿਬ ਹੈ, ਨਾਰਾਜ਼ਗੀਆਂ ਹੁੰਦੀਆਂ ਨੇ, ਲੇਕਿਨ ਉਹਨਾਂ ਨਾਰਾਜ਼ਗੀਆਂ ਨੂੰ ਦੂਰ ਕਰਨ ਦੇ ਲਈ ਜਿਹੜੇ ਪਾਰਟੀ ਹਾਈ ਕਮਾਂਡ ਵੱਲੋਂ ਯਤਨਸ਼ੀਲ ਉਪਰਾਲੇ ਕੀਤੇ ਜਾਂਦੇ ਨੇ। ਕਿਤੇ ਨਾ ਕਿਤੇ ਰਾਹੁਲ ਗਾਂਧੀ ਵੀ ਆਪਣਾ ਜਿਹੜਾ ਸੰਪਰਕ ਹੈ ਉਹ ਪਟਿਆਲਾ ਦੇ ਵਿੱਚ ਬਣਾਈ ਬੈਠੇ ਨੇ, ਕਿਉਂਕਿ ਜਿਹੜੀ ਟਿਕਟ ਹੈ ਧਰਮਵੀਰ ਗਾਂਧੀ ਨੂੰ ਦਿੱਤੀ ਗਈ ਹੈ, ਸਭ ਤੋਂ ਪਹਿਲਾਂ ਵੀ ਗਾਂਧੀ ਨੂੰ ਮਨਾਇਆ ਗਿਆ। ਲੰਬਾ ਸਮਾਂ ਗਾਂਧੀ ਦੀ ਚਰਚਾ ਪਟਿਆਲਾ ਦੇ ਧਰਾਤਲ ਦੇ ਵਿੱਚ ਰਹੀ ਤੇ ਬੜੀ ਧਰਾਤਲ ਤੋਂ ਬਾਅਦ ਆਖਰ ਗਾਂਧੀ ਮੰਨੇ ਤੇ ਉਹਨਾਂ ਨੂੰ ਟਿਕਟ ਐਲਾਨੀ ਗਈ ਹੈ। ਸੋ ਚੋਣ ਪ੍ਰਚਾਰ ਦੇ ਵਿੱਚ ਪਟਿਆਲਾ ਦੇ ਵਿੱਚ ਮੈਂ ਗੱਲ ਕਰਾਂ ਤਾਂ ਚੋਣ ਪ੍ਰਚਾਰ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਵੀ ਆਪਣਾ ਇੱਕ ਰਾਉਂਡ ਜਿਹੜਾ ਹੈਗਾ 9 ਦੇ 9 ਹਲਕਿਆਂ ਵਿੱਚ ਲਾ ਚੁੱਕੇ ਨੇ ਤੇ ਉਹ ਕਹਿ ਰਹੇ ਨੇ ਵੀ ਭਾਜਪਾ ਦੇਸ਼ ਹਿਤੈਸ਼ੀ ਹੈ, ਨੌਜਵਾਨਾਂ ਦੇ ਭਵਿੱਖ ਲਈ ਭਾਜਪਾ ਨੂੰ ਵੋਟ ਪਾਉਣੀ ਚਾਹੀਦੀ ਹੈ। ਉਧਰੋਂ ਨਰਿੰਦਰ ਜਿਹੜੇ ਸ਼ਰਮਾ ਨੇ, ਉਹ ਵੀ ਇੱਥੇ ਪਟਿਆਲਾ ਦੇ ਵਿੱਚ ਚੋਣ ਪ੍ਰਚਾਰ ਵਿੱਚ ਰੁੱਝ ਗਏ ਨੇ, ਕਿਤੇ ਨਾ ਕਿਤੇ ਮੋਤੀ ਮਹਿਲ ਨੂੰ ਘੇਰਦੇ ਨਜ਼ਰ ਆ ਰਹੇ ਨੇ ਵੀ ਪਟਿਆਲਾ ਦੇ ਵਿੱਚ ਜਿਹੜੀ ਸਿਆਸਤ ਹੁਣ ਤੱਕ ਰਹੀ ਹੈ, ਉਹ ਸਿਆਸਤ ਨੇ ਪਟਿਆਲਾ ਦੇ ਵਿੱਚ ਕੋਈ ਵੀ ਵਿਕਾਸ ਕਾਰਜ ਨਹੀਂ ਕਰਾਏ। ਖਾਸ ਕਰਕੇ ਹੜ੍ਹਾਂ ਤੇ ਵੀ ਉਹਨਾਂ ਨੇ ਚਰਚਾ ਕੀਤੀ ਵੀ ਹੜ੍ਹਾਂ ਦੇ ਮਾਮਲੇ ਵਿੱਚ ਹਰ ਵਾਰ ਪਟਿਆਲਾ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੇ ਲੋਕ ਨੇ ਹੜ੍ਹਾਂ ਦੀ ਮਾਰ ਝੱਲਦੇ ਨੇ ਤੇ ਇਹ ਲੀਡਰ ਹਰ ਵਾਰ ਜਿਹੜੀ ਵਿਧਾਨ ਸਭਾ ਤੇ ਲੋਕ ਸਭਾ 'ਚ ਵੋਟਾਂ ਬਟੋਰਦੇ ਨੇ। ਉਹਨਾਂ ਨੇ ਕਿਹਾ, ਨਰਿੰਦਰ ਸ਼ਰਮਾ ਨੇ, ਵੀ ਉਹ ਡੇਰਾਬੱਸੀ ਹਲਕੇ ਵਿੱਚ ਉਹਨਾਂ ਨੇ ਕਿਹਾ ਲੋਕਾਂ ਨੂੰ ਜਾ ਕੇ ਉੱਥੇ ਵੇਖਣ, ਪੁੱਛਣ ਜਾ ਕੇ ਮੇਰੇ ਬਾਰੇ, ਮੈਂ ਕਿੱਦਾਂ ਦੇ ਵਿਕਾਸ ਕਾਰਜ ਕੀਤੇ ਨੇ। ਸੋ ਨਰਿੰਦਰ ਸ਼ਰਮਾ ਦੀ ਇਸ ਚੋਣ ਮੁਹਿੰਮ ਦੇ ਵਿੱਚ ਜਿਹੜੇ ਸੀਨੀਅਰ ਅਕਾਲੀ ਆਗੂ ਨੇ, 9 ਦੇ 9 ਹਲਕਿਆਂ ਵਿੱਚ ਉਹਨਾਂ ਨੇ ਆਪਣੀ ਕਮਾਂਡ ਸਾਂਭ ਲਈ, ਆਪਣੇ ਦਫ਼ਤਰ ਵੀ ਉਹਨਾਂ ਵੱਲੋਂ ਖੋਲ੍ਹ ਦਿੱਤੇ ਗਏ ਨੇ। ਸੋ ਗਾਂਧੀ ਵੱਲੋਂ ਵੀ ਜਿਹੜਾ ਆਪਣਾ ਦਫ਼ਤਰ ਹੈ ਉਹ ਜਿਹੜੀ ਵੱਡੀ ਬਾਰਾਂਦਰੀ ਹੈ ਉਹਦੇ ਵਿੱਚ ਲੈ ਗਿਆ। ਉਧਰੋਂ ਆਮ ਆਦਮੀ ਪਾਰਟੀ ਦਾ ਜਿਹੜਾ ਚੋਣ ਪ੍ਰਚਾਰ ਵੀ ਜਾਰੀ ਹੈ। ਡਾਕਟਰ ਜਿਹੜੇ ਬਲਵੀਰ ਨੇ ਵੱਖ-ਵੱਖ ਹਲਕਿਆਂ ਵਿੱਚ ਜਾ ਚੁੱਕੇ ਨੇ ਤੇ ਜਿਹੜੇ ਉੱਥੋਂ ਦੇ ਐਮਐਲਏ ਨੇ ਉਹ ਵੀ ਆਪਣੇ ਆਪਣੇ ਹਲਕਿਆਂ ਦੇ ਵਿੱਚ ਵਰਕ ਕਰ ਰਹੇ ਨੇ। ਸੋ ਪਟਿਆਲਾ ਜਿਹੜੀ ਸੀਟ ਹੈ, ਕੇਂਦਰਿਤ ਹੋਈ ਪਈ ਸੀਟ ਹੈ। ਉਧਰੋਂ ਕੈਪਟਨ ਅਮਰਿੰਦਰ ਸਿੰਘ ਵੱਲੋਂ ਅਜੇ ਤੱਕ ਕੋਈ ਵੀ ਬਿਆਨ ਨਹੀਂ ਦਾਗਿਆ ਗਿਆ, ਭਾਵੇਂ ਕਿ ਉਹਨਾਂ ਦੀ ਧਰਮ ਪਤਨੀ ਚੋਣ ਮੈਦਾਨ ਦੇ ਵਿੱਚ ਕੁੱਦ ਚੁੱਕੇ ਨੇ। ਸੋ ਉਧਰੋਂ ਨਵਜੋਤ ਸਿੰਘ ਜਿਹੜੇ ਸਿੱਧੂ ਨੇ, ਕੱਲ੍ਹ ਉਹ ਵੀ ਸਰਗਰਮ ਹੋਏ ਨੇ। ਤੋ ਵੇਖਣਾ ਹੋਵੇਗਾ ਨਵਜੋਤ ਸਿੰਘ ਸਿੱਧੂ ਦੀਆਂ ਸਰਗਰਮੀਆਂ ਵੀ ਕੀ ਹੋਣਗੀਆਂ। ਸੋ ਪਟਿਆਲਾ ਸੀਟ ਤੇ ਹੌਲੀ ਹੌਲੀ ਅਗਲੇ ਮਹੀਨੇ ਤੱਕ ਜਦੋਂ ਚੋਣ ਪ੍ਰਚਾਰ ਸਿਖਰਾਂ ਵੱਲ ਹੋ ਜਾਵੇਗਾ, ਵਾਢੀ ਦੇ ਸੀਜ਼ਨ ਤੋਂ ਜਿਹੜੇ ਕਿਸਾਨ ਨੇ ਉਹ ਵਿਹਲੇ ਹੋ ਜਾਣਗੇ, ਉਸ ਤੋਂ ਬਾਅਦ ਜਿਹੜੀ ਹੌਲੀ ਹੌਲੀ ਪਤਾ ਲੱਗੇਗਾ ਵੀ ਕੌਣ ਜਿਹੜਾ ਵਿਅਕਤੀ ਹੈ ਲੋਕਪ੍ਰਿਯਤਾ ਵੱਲ ਵੱਧ ਰਿਹਾ, ਕਿਉਂਕਿ ਪਟਿਆਲਾ ਸੀਟ ਦੇ ਉੱਪਰ ਜਿਹੜੀ ਲੜਾਈ ਹੈ, ਪਾਰਟੀਆਂ ਦੀ ਲੜਾਈ ਘੱਟ ਹੈ, ਮੈਨੂੰ ਲੱਗਦਾ ਵੀ ਸ਼ਖਸੀਅਤ ਤੇ ਆ ਕੇ ਮਾਮਲਾ ਖੜਦਾ ਜਾ ਰਿਹਾ। ਸੋ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਵੀ ਸ਼੍ਰੋਮਣੀ ਅਕਾਲੀ ਦਲ ਹੀ ਸੱਤਾ ਤੇ ਕਾਬਜ ਰਹੇ ਨੇ ਕਾਂਗਰਸ, ਤੇ ਇਸ ਵਾਰੀ ਮੁਕਾਬਲੇ ਤਿਕੋਣੇ ਚੁਕੋਨੇ ਵੀ ਚੱਲ ਰਹੇ ਨੇ। ਸੋ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।